ਮਨ ਮੈਲੇ ਭਗਤ ਨਾ ਹੋਵਈ, ਨਾਮ ਨਾ ਪਾਇਆ ਜਾਏ। With a polluted mind, devotional service cannot be performed and the name of the Lord cannot be obtained. ਮਨ ਮੈਲੇ ਭਗਤ ਨਾ ਹੋਵਈ। ਮਾੜੇ ਮਨ ਨਾਲ, ਮੈਲ ਭਰੇ ਮਨ ਦੇ ਨਾਲ, ਪਾਪ ਭਰੀ ਦੂਸ਼ਿਤ ਸੋਚ ਦੇ ਮਨ ਦੇ ਨਾਲ ਕਦੇ ਵੀ ਭਗਤੀ ਨਹੀਂ ਹੋ ਸਕਦੀ। ਜੀਵਨ ਦੇ ਵਿੱਚ ਦਿਖਾਵਾ ਤਾਂ ਕਰ ਸਕਦੇ ਹੋ ਭਗਤੀ ਕਰਨ ਦਾ, ਪਰ ਉਹ ਭਗਤੀ ਪ੍ਰਵਾਨ ਹੀ ਨਹੀਂ ਹੋਣੀ। ਅਜਿਹੇ ਸਰਟੀਫਿਕੇਟ ਦਾ ਵੀ ਕੀ ਕਰਨਾ ਜਿਹਦੀ ਕੋਈ ਵੈਲਿਊ ਨਾ ਹੋਵੇ? ਅਜਿਹੀ ਡਿਗਰੀ ਦਾ ਵੀ ਕੀ ਕਰਨਾ ਜਿਹੜੀ ਕਦੇ ਕੰਮ ਹੀ ਨਾ ਆਵੇ? ਅਜਿਹੇ ਕੰਮ ਹੀ ਕਿਉਂ ਕਰਨਾ ਜਿਹੜੇ ਕਦੇ ਵੀ ਮਾਨਤਾ ਹੀ ਨਾ ਰੱਖਣ, ਕੋਈ ਪਦਵੀ ਨਾ ਹਾਸਲ ਕਰਾਉਣ? ਮੈਲੇ ਮਨ ਨੂੰ ਤੁਸੀਂ ਕਿਤੇ ਵੀ ਨਹੀਂ ਲਾ ਸਕਦੇ, ਉਹ ਤੁਹਾਡੇ ਜੁੱਤੀਆਂ ਹੀ ਪਵਾਏਗਾ, ਤੁਹਾਡੀ ਬਦਨਾਮੀ ਹੀ ਕਰਵਾਵੇਗਾ। ਤੁਸੀਂ ਮੁੱਕਰ ਸਕਦੇ ਹੋ, ਪਰ ਤੁਹਾਨੂੰ ਪਤਾ ਕਿ ਅੰਦਰੋਂ ਤੁਸੀਂ ਝੂਠੇ ਹੋ। ਇਹ ਗੱਲ ਮਨ ਦੀ ਤਾਂ ਮਨ ਨੂੰ ਪਤਾ ਹੁੰਦਾ ਨਾ। ਨਾਮ ਨਾ ਪਾਇਆ ਜਾਏ, ਗੁਰੂ ਸਿੱਖਿਆ ਹਾਸਲ ਨਹੀਂ ਕੀਤੀ ਜਾ ਸਕਦੀ ਜਦੋਂ ਤੱਕ ਮਨੋਂ ਚੰਗੇ ਨਹੀਂ ਹੁੰਦੇ। ਹਾਂ, ਗੁਰਦੁਆਰੇ, ਮੰਦਰ, ਮਸਜਿਦ, ਚਰਚਾਂ ਅਨੇਕਾਂ ਲੋਕੀ ਗੇੜੇ ਕੱਢਦੇ ਨੇ। ਸਾਡੇ ਕੋਲ ਵੀ ਸਿੱਖਿਆ ਪ੍ਰਵਚਨ ਸੁਣਨ ਦੇ ਲਈ ਅਸੀਂ ਜਿੰਨੇ ਜੋਗੇ ਹੈਗੇ ਆ, ਸੰਗਤ ਆਈ ਜਾਂਦੀ। ਪਰ ਜਗ ਮੈਂ ਉੱਤਮ ਢੂੰਢੀਐ ਬਿਰਲੇ ਕੇਈ ਕੇ, ਕੋਈ ਬਿਰਲਾ ਹੀ ਹੁੰਦਾ ਜਿਹੜਾ ਮਨੋਂ ਸਵੱਛ ਹੋਵੇ ਤੇ ਮਨੋਂ ਉਹ ਰਾਹ ਤੇ ਚੱਲੇ। ਇਸ ਕਰਕੇ ਜੀਵਨ ਦੇ ਵਿੱਚ ਅਨੇਕਾਂ ਹੀ ਲਾਈਨਾਂ ਲੱਗੀਆਂ ਪਈਆਂ, ਟੋਕਨ ਲੈ ਲੈ ਕੇ ਦਰਸ਼ਨ ਕਰਦੇ ਨੇ ਕਈ ਤਾਂ। ਜਿਹੜੇ ਸੱਚੇ ਹੁੰਦੇ ਨੇ ਨਾ, ਉਹ ਦਿਲੋਂ ਸਿੱਧੀ ਤਾਰ ਵੱਜਦੀ ਆ ਵੀ ਸਿੱਧਾ ਆ ਯਾਰ ਤੂੰ। ਇਸ ਕਰਕੇ ਜਿਹੜੇ ਮਨੋਂ ਸੱਚੇ ਨੇ, ਉਹਨਾਂ ਦੀ ਤਾਂ ਅੱਜ ਵੀ ਸਿੱਧੀ ਅਕਾਲ ਪੁਰਖ ਨਾਲ ਸਿੱਧੀ ਗੱਲਬਾਤ ਹੋ ਜਾਂਦੀ ਹੈ, ਤੇ ਜਿਹੜੇ ਝੂਠੇ ਨੇ, ਉਹ ਕਰਮ ਕਾਂਡਾਂ ਦੇ ਵਿੱਚ ਫਸੇ ਫਿਰਦੇ ਨੇ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।